कपूरथला और जालंधर दे एरिया दे हायर किते हायर करके एक साडे जेडो दुष्यन दे एक बंदे नु एक्सटॉर्शन कॉल करके ओनु फिरौती मंगी और ए धमकी दीती जेकी जेकर फिरौती दी जेडी रकम है अगर वो नहीं पाई गई तो उना जानी माली नुकसान करेंगे इसके के तहत उन्होंने ने उना दे घर दे बाहर फायरिंग भी कीती और फायरिंग करन तो बाद वो दौड़ गया सो कपूरथला टीम ने काउंटर इंटेलीजेंस की टीम के एक ज्वाइंट ऑपरेशन किया जिद uh, बारह बंदे गिरफ्तार किए हैं जो मुख बंदे हैं वह एक है जसवीर सिंह जसा uh, गि पिंड नकोदर का रहन वाला दूजा बंदा हैगा मनिंदर सिंह उर्फ हरबंस ए लामडा चिट्टी पिंड का रहने वाला है तीजा बंदा है गुरजीत सिंह उर्फ गयानी uh, भी नकोदर का रहन वाला है इसका एदल है कमालपुरा

सभी राउंड के साथ दूजा एक बत्ती बोर का देसी कट्टा और एक 7.62 एमएम mm असि ए पिस्टल ए भी बरामद कीता है इसके तो अलावा मोटरसाइकिल असि बरामद कीते हैं दो जेड़े की क्राइम के दौरान इस्तेमाल हुए हैं और इसके अलावा है ना तो मोबाइल फोन सिम इस्तेमाल और जो भी इनदा मोबाइल सी आ, रिकवर कीते हैं जिना तो ए, ए क्राइम कीता गया और दोस्तों वीडियो की रिकॉर्डिंग भी की गई है ਬੇਸਿਕ ਮੋਡਲ ਸਪਰੈਂਡੀ ਇਹ ਹੈ ਇਹਨਾਂ ਦਾ ਕਿ ਲਖਵੀਰ ਲੰਡਾ ਟਾਰਗੇਟ ਬੰਦਾ ਹੈ ਕਿ ਇਹ ਫਲਾਣਾ ਬੰਦੇ ਹੈ ਜਿਹੜੇ ਜਿੱਥੇ ਅਸੀਂ ਫਰੋਟੀ ਆ ਰਕਮ ਮੰਗਣੀ ਹੈ ਅਜੀਤ ਬੰਡਾਲ ਫਿਰ ਆਪਣੀ ਜਿਹੜੀ ਫੋਰਸ ਹੈ ਗਰਾਊਂਡ ਸੋਲਜਰ ਇਦਾਂ ਦੇ ਮਾੜੇ ਬੰਦੇ ਜਿਨ੍ਹਾਂ ਤੋਂ ਪਹਿਲੇ ਵੀ ਪਰਚੇ ਦਰਜ ਹੈ ਜਾਂ ਜੋ ਵੈਪਨ ਚਲਾ ਲੈਂਦੇ ਹੈ ਜਾਂ ਜਿਨ੍ਹਾਂ ਦਾ ਕੋਈ ਕਮ ਪ੍ਰੋਫਾਈਲਿੰਗ ਉਸ ਦੇ ਵਿੱਚ ਪ੍ਰੋਫਾਈਲ ਬਹੁਤ ਪੁਕਤਾ ਨਹੀਂ ਹੈ ਜਾਂ ਪੀਓ ਹੈ ਜਾਂ ਭਗੋੜੇ ਹੈ ਜਾਂ ਜੇਲ੍ਹ ਤੋਂ ਰਹਿ ਕੇ ਆਏ ਉਹਨਾਂ ਨੂੰ ਹਾਇਰ ਕਰਕੇ ਉਹਨਾਂ ਨੂੰ ਪੈਸੇ ਦਾ ਲੋਭ ਦਿੰਦਾ ਹੈ ਕਿ ਤੁਸੀਂ ਮੈਂ ਤੁਹਾਨੂੰ ਇੰਨੇ ਪੈਸੇ ਦੇਣਾ ਹੈ ਤੁਹਾਨੂੰ ਬਾਹਰ ਲੈ ਕੇ ਆਉਣਾ ਹੈ ਤੁਸੀਂ ਸਾਡੇ ਵਾਸਤੇ ਇੱਕ ਕੰਮ ਕਰੋ ਫਿਰ ਉਹ ਉਹਨਾਂ ਨੂੰ ਵੈਪਨ ਮੋਹਈਆ ਕਰਾਂਦਾ ਹੈ ਕਿਸੇ ਤੀਜੇ ਬੰਦੇ ਤੋਂ ਔਰ ਕਿਸੇ ਚੌਥੇ ਬੰਦੇ ਤੋਂ ਬਾਈਕ ਮੋਹਈਆ ਕਰਾਂਦਾ ਹੈ ਇਹ ਇਹ ਸਾਰੇ ਬੰਦੇ ਆਪਸ ਵਿੱਚ ਇੱਕ ਦੂਸਰੇ ਨੂੰ ਨਹੀਂ ਜਾਣਦੇ ਕਿਉਂਕਿ ਮੇਨ ਆਪਰੇਟਿਵ ਜਿਹੜਾ ਹੈਗਾ ਉਹ ਹੈ ਹਜੀਬ ਭੰਡਾਰ ਉਹ ਸਾਰਾ ਗਾ ਸਾਰਾ ਜੋ ਮੇਨ ਇਨਾਦਾ ਆਪਰੇਟਿਵ ਕਾਂਸਪੀਰੇਸੀ ਇਹ ਪਲੈਨਿੰਗ ਉਹੀ ਕਰਦਾ ਹੈ ਇਹਨਾਂ ਦਾ ਕੰਮ ਹੈ ਸਿਰਫਲੀ ਐਗਜ਼ੀਕਿਊਸ਼ਨ ਹੈ

ए बंदे एरिये दे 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 और दे जो खो हुई जो कि अगेन क्राइम इस्तेमाल होंगी है और इन्होंने ने सपटेंबर शेखोपुर में एक ग्डी खो की थी। तो ए भी निकल के आई है जसवीर सिंह जस्सा जगा ए करीब करीब आठ केसिस पीओ हैगा

ਇਹ ਦੇਖਿਏ ਇਹਨਾਂ ਨੂੰ ਤਾਂ ਬਹੁਤ ਪੈਟੀ ਅਮਾਉਂਟ ਇਹ ਆਫਰ ਕਰਦੇ ਹੁਣ ਤੱਕ ਜਿਹੜੀ ਸਾਡੀ ਇੰਟਰੋਗੇਸ਼ਨ ਆਈ ਹੈ ਉਹਨਾਂ ਨੂੰ ਸਿਰਫ 7000 ਰੁਪਏ ਦਿੱਤੇ ਗਏ ਹੈ ਨਾ ਤਾਂ ਬੇਸਿਕਲੀ ਇਹ ਜਿਹੜੇ ਸਾਡੇ ਇਹ ਜੋ ਨੌਜਵਾਨ ਹੈ ਇਹਨਾਂ ਦੀ ਸਾਰਿਆਂ ਦੀ ਉਮਰ ਕਰੀਬ 19 ਸੇ 22 ਸਾਲ ਦੇ ਵਿੱਚ ਹੈ ਇਹਨਾਂ ਨੂੰ ਲੋਭ ਦੇ ਦਿੰਦੇ ਕਿ ਅਸੀਂ ਤੁਹਾਨੂੰ ਇੰਨੇ ਪੈਸੇ ਦੇਣਗੇ ਤੁਹਾਨੂੰ ਬਾਹਰ ਲੈ ਜਾਏਗੇ ਪਰ ਜਿਹੜਾ ਇਹਨਾਂ ਨੂੰ ਪੈਸੇ ਆਏ ਉਹ ਬਹੁਤ ਪੈਟੀ ਮਿਲ ਰਹੇ ਹਨ ਔਰ ਇਹ ਸਾਰੇ ਇਸ ਕੇਸ ਇਸ ਇਸ ਤਰ੍ਹਾਂ ਦੇ ਕੇਸਿਸ ਦੇ ਵਿੱਚ ਰਲਬ ਕੇ ਔਰ ਨਾ ਸਾਰੇ ਜਿਹੜੇ ਹਿੰਸ ਕ੍ਰਾਈਮ ਕੇ ਭਾਗੀਦਾਰ ਬਣ ਗਏ ਹਨ અને મેકે કામ જેતુ કરદે થી જેદો પેલા હશે કે હર બંદા ਦਾ અપના રૂમ સીસીને ફાયરિંગ કરની છે ઓ કિસ તરહ કામ કરદે થી ઉદી કો રાવ ઓ મોડ્યુલ સબરિટી યે હે ક એક બંદા હે હરજીત બંડારિયા કોઈ એક મે જڑا મેન ઇના માસ્ટર માઇન્ડ હે ઓપરેટિવ હે ઓ 10 બંદો નું એકઠા કરદા હે કે તону તુસી કોલ કરની હે એક બંદા જાયગા ઓ બસ સ્ટેન્ડ પેલે રેકી કરકે આવગા ઘર દે وچ કે કિત્થે જાકે ફાયરિંગ કરની હે પીજે દુજા બંદા જાયગા બાઇક લેકે જાયગા तीन बंदों को और लेके आएगा बस स्टैंड से बाइक तीन बंदे बैठ के आएंगे आने के बाद एक बंदा गड्डी चलाएगा बाइक एक बंदा फायरिंग करेगा और तीजा बंदा वीडियो बनाएगा वीडियो इस करके बनाने की सबूत की है कि तुसी जो ऑपरेशन उन्होंने दिता है वो तुसी एग्जीक्यूट किया है तो वीडियो बना के फिर वापस यूके या यूएस भेज दें कि जो काम तुसी सू दिता है टारगेट वो आसी कंप्लीट कर लिया है ਕਿਉਂਕਿ ਉਹਦੇ ਬਾਅਦ ਹੀ ਪੈਸੇ ਪਹੁੰਚੇ ਔਰ ਜਿਹੜਾ ਮੋਡ ਆਫ ਪੇਬ੍ਰਮ ਪੇਮੈਂਟ ਹੈ ਇਹਨਾਂ ਦਾ Paytm ਹੈ ਔਰ Google Pay ਕੇ ਥਰੂ ਇਹਨੂੰ ਇੱਕ ਦੂਸਰੇ ਨੂੰ ਪੇ ਕਰਦੇ ਆ। ਜਿਹੜਾ ਇੱਕ ਤੁਹਾਨੂੰ ਦੱਸਿਆ ਜਸਵੀਰ ਦੱਸਦਾ ਜਿਹੜਾ ਲੁਕਣ ਵਾਸਤੇ ਕੋਈ ਸਪੈਸ਼ਲ ਤਹਿਰਾਫ ਕਰਦਾ ਸੀ ਇਹ। ਇਹ ਨਾ ਇਹਦੇ ਜਿੰਨੇ ਫਰੈਂਡਸ ਨੇ ਨੋਨ ਹੈ ਜਿਹੜੇ ਜੇਲ੍ਹ ਦੇ ਵਿੱਚ ਰਹਿ ਕੇ ਆਂਦੇ ਆ ਉਹ ਇੱਕ ਨੂੰ ਫੋਨ ਕਰਦਾ ਹੈ ਕਿ ਅਸੀਂ ਇੱਥੇ ਆ ਰਹੇ ਹਾਂ ਸਾਡੇ ਪਿੱਛੇ ਪੁਲਿਸ ਪਈ ਹੋਈ ਹੈ ਤੁਸੀਂ ਸਾਨੂੰ ਰਹਿਣ ਦਾ ਠਿਕਾਣਾ ਦਿਓ। ਤੋਂ ਇਹ ਨਹੀਂ ਹੈ ਕਿ ਇਹ ਆਪਣੇ ਸਟੇਟ ਦੇ ਵਿੱਚ ਹੀ ਲੁਕੇ ਰਹੇ ਆ।

ਫਰਦਰ ਅਸੀਂ ਅੱਧਾ ਮੰਨ ਲੈਂਗੇ ਔਰ ਫਰਦਰ ਕੁਝ-ਕਿਛ ਕਰਕੇ ਫਿਰ ਦੂਜਾ ਵੀ ਪਤਾ ਕਰਾਂਗੇ ਕਿ ਪਿਛਲੇ ਪਿਛਲੇ ਆਮ ਕਾਂਧੀ ਦਾ ਕਾਈਂਡ ਪਿੰਡ ਦੇ ਵਿੱਚ ਜਿਹੜੀ ਉਹ ਕਾਈਂਗ ਹੋਈ ਸੀਗੀ ਕਲੜਪੁਰ ਤੇ ਇਹਨਾਂ ਦਾ ਉਹਨਾਂ ਨਾਲ ਕੋਨੈਕਸ਼ਨ ਹੈ। ਅਸੀਂ ਵੈਰੀਫਾਈ ਕਰ ਰਹੇ ਹਾਂ ਹੁਣ ਕੁਝ ਕਿ ਜਾਰੀ ਹੈ ਕਿ ਸਾਡੇ ਏਰੀਆ ਦੇ ਵਿੱਚ ਇਹਨਾਂ ਨੇ ਕਿੰਨੀ ਕਿੰਨੀ ਐਕਸਟਰਸ਼ਨ ਕਾਲ ਦੇ ਵਿੱਚ ਇਦਾਂ ਦੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਹੈ। ਰੁਪਾਲ ਨੂੰ ਜਿਨ੍ਹਾਂ ਨੂੰ ਧਮਕੀਆਂ ਕਾਲ ਆਉਂਦੀਆਂ ਪੁਲਿਸ ਵੱਲੋਂ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਹੀ ਬੇਨਤੀ ਹੈ ਕਿ ਤੁਸੀਂ ਆਪਣੇ ਤੱਕ ਇਹ ਗੱਲ

जिन्नी जल तो जल एसी एक क्राइम ट्रेस बिगाड़ा 12 बंदे के केड़े के शहर जो पड़े थे 12 बंदे के पड़े थे के शहर के थे 14 बंदे के शहर के पड़े थे महेंद्र सिंह बंदे असली जलंधर संगरूर से फड़े हैं कुछ लांबड़ा से कुछ शाहकोट कुछ कपूरथले, अलग-अलग डिस्ट्रिक्ट से पड़े फायरिंग इंसिडेंट Yes.